The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਜਲੰਧਰ ਹਲਕੇ ਦੇ ਪੱਛਮੀ ਇਲਾਕੇ ਦੇ ਵਿੱਚ ਪਹੁੰਚੇ ਹਾਂ। ਜਲੰਧਰ ਪੱਛਮੀ, ਜਿੱਥੋਂ ਸ਼ੀਤਲ ਅੰਗੁਰਾਲ ਵਿਧਾਇਕ ਰਹਿ ਚੁੱਕੇ ਨੇ, ਉਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਵੀ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਤੇ ਐਮਪੀ ਵੀ ਰਹਿ ਚੁੱਕੇ ਨੇ। ਤਾਂ ਲੈਦਰ ਕੰਪਲੈਕਸ, ਜੋ ਕਿ ਜਲੰਧਰ ਪੱਛਮੀ ਦੇ ਨਾਲ ਲੱਗਦਾ ਪੰਨੂ ਵਿਹਾਰ ਦਾ ਏਰੀਆ ਹੈ, ਤਾਂ ਉੱਥੇ ਜ਼ਿਆਦਾਤਰ ਜਿਹੜੀ ਹੈ ਉਹ ਇੰਡਸਟਰੀ ਏਰੀਆ ਹੈ। ਇੰਡਸਟਰੀ ਏਰੀਏ ਦੇ ਨਾਲ ਇੱਕ ਗੰਦਾ ਨਾਲਾ ਵਗਦਾ, ਜਿਸ ਦੇ ਵਿੱਚ ਬੇਹੱਦ ਬਦਬੂਦਾਰ ਪਾਣੀ ਜਿਹੜਾ ਹੈ ਉਹ ਹੋ ਕੇ ਆਉਂਦਾ। ਤਾਂ ਉਹ ਪਾਣੀ ਜਿਹੜਾ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਉਹ ਨਾਲੇ ਦੇ ਵਿੱਚ ਤੇ ਉਸ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ। ਜਲੰਧਰ 'ਚ ਚੜ੍ਹਦੇ ਵਾਲੇ ਪਾਸਿਓਂ ਦਾਖਲ ਹੁੰਦਿਆਂ ਵਿਰਾਸਤੀ ਇਮਾਰਤਾਂ ਕੋਲੋਂ ਤੇ ਵੱਡੇ ਵੱਡੇ ਪੁਲਾਂ ਤੋਂ ਗੁਜ਼ਰਦਿਆਂ ਤਾਂ ਇੱਕ ਵਾਰ ਜ਼ਰੂਰ ਚੰਗਾ ਲੱਗਦਾ ਹੈ, ਪਰ ਜਦੋਂ ਹੀ ਜਲੰਧਰ ਦੇ ਲਹਿੰਦੇ ਵਾਲੇ ਪਾਸੇ, ਭਾਵ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਨੂੰ ਪਾਰ ਕਰਦੇ ਹਾਂ, ਤਾਂ ਸ਼ਹਿਰ ਦੀ ਇਹ ਤਸਵੀਰ ਪਰੇਸ਼ਾਨ ਤੇ ਹੈਰਾਨ ਕਰ ਦੇਣ ਵਾਲੀ ਹੈ। ਇਹ ਇਲਾਕਾ ਜਲੰਧਰ ਦੇ ਲੈਦਰ ਕੰਪਲੈਕਸ ਵਜੋਂ ਜਾਣਿਆ ਜਾਂਦਾ ਹੈ, ਜਿੱਥੇ ਰਹਿਣ ਵਾਲੇ ਲੋਕ ਅੰਤਾਂ ਦੀ ਗੰਦਗੀ ਤੇ ਬਦਬੂਦਾਰ ਆਬੋ ਹਵਾ 'ਚ ਰਹਿਣ ਲਈ ਮਜਬੂਰ ਨੇ, ਜਿਸ ਦਾ ਵੱਡਾ ਕਾਰਨ ਇੱਥੋਂ ਗੁਜ਼ਰਦਾ ਇੱਕ ਗੰਦਾ ਨਾਲਾ ਹੈ, ਜਿਸ 'ਚ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ ਮਕਸੂਦਾ ਮੰਡੀ ਅਤੇ ਲੈਦਰ ਕੰਪਲੈਕਸ ਦਾ ਕੈਮੀਕਲ ਵਾਲਾ ਪਾਣੀ ਇਸ ਦੇ ਵਿੱਚ ਸੁੱਟਿਆ ਜਾਂਦਾ ਹੈ।
ਤੇ ਚੱਲ ਜਾਓ, ਮੁਹੱਲਿਆਂ 'ਚ ਗੰਦ, ਸੜਕਾਂ 'ਤੇ ਚੱਲ ਜਾਓ ਤਾਂ ਗੰਦ, ਪੁੱਟ ਪੁੱਟ ਸੁੱਟੀ ਜਾਣ ਡੇ, ਬਣਾਉਂਦਾ ਕੋਈ ਨਹੀਂ। ਜੇ ਕਿਸੇ ਨਾਲ ਕੋਈ ਗੱਲ ਕਰੋ, ਬਣ ਜਾਣਗੀਆਂ, ਜੇ ਪੁੱਟੀਆਂ ਤੇ ਬਣਾਵਾਂਗੇ ਵੀ। ਇਹ ਇਹਨਾਂ ਦਾ ਹਾਲ ਹੈ। ਨਾਲਿਆਂ ਦਾ ਹਾਲ ਦੇਖ ਲਓ, ਉੱਥੇ ਪਾਣੀ ਨਾਲ ਭਰੇ ਪਏ, ਪਾਣੀ ਕਿਸੇ ਪਾਸੋਂ ਨਹੀਂ ਆਉਂਦਾ ਪਿਆ, ਮੱਛਰ ਬੇਥਾਹਾਂ ਮੱਛਰ ਵਾ। ਇਸ ਨਾਲੇ ਦਾ ਪਾਣੀ ਜਿਹੜਾ ਹੈਗਾ ਆ ਕਿੱਥੇ ਆ? ਪਿੱਛੋਂ ਜਦ ਨਾਲਾ ਬਣਾਉਣਾ ਸ਼ੁਰੂ ਕੀਤਾ, ਨਾਲਾ ਅੱਗੇ ਕਿਤੇ ਭਰਦਾ ਸੀ, ਉਹ ਪਾਣੀ ਕਿੱਥੇ ਜਾਂਦਾ? ਉਹ ਪਾਣੀ ਨਹਿਰ ਦੇ ਵਿੱਚ ਸੁੱਟਿਆ ਆ। ਕਹਿੰਦੇ ਪਾਣੀ ਜਿਹੜਾ ਹੈਗਾ ਆ ਨਹਿਰ ਦਾ ਆਉਂਦਾ, ਪਿੱਛੋਂ ਆਉਂਦਾ। ਤੇ ਉਹ ਪਾਣੀ ਦਾ ਰੰਗ ਦੇਖ ਲਓ ਕੀ ਗੰਧਲਾ, ਨਾਲੇ ਦਾ ਪਾਣੀ ਆ। ਤੇ ਮੁਹੱਲਿਆਂ 'ਚ ਜਾ ਕੇ ਦੇਖ ਲਓ, ਥਾਂ ਥਾਂ ਕੂੜੇ ਸੁੱਟੇ ਪਏ ਆ। ਜੇ ਕਿਸੇ ਕੂੜੇ ਦਾ ਕਹਿ ਦਿਓ ਇੱਥੇ ਇੱਦਾਂ ਕਰੋ, ਸਾਫ਼ ਕਰੋ, ਕਿ ਤੁਹਾਨੂੰ ਕੀ ਆਪੇ ਚੁੱਕ ਲੈਣ, ਚੁੱਕ ਲੈਣਗੇ। ਤੁਸੀਂ ਆਪਣਾ ਕੰਮ ਕਰੋ, ਤੁਹਾਨੂੰ ਰਸਤਾ ਨਹੀਂ ਮਿਲਦਾ। ਕੈਮੀਕਲ ਦਾ ਅਸੀਂ ਨਹੀਂ ਦੇਖਿਆ ਜੀ, ਪਰ ਪਾਣੀ ਦੀ ਪ੍ਰੋਬਲਮ ਆ, ਪਾਣੀ ਦੀ ਵੀ ਪ੍ਰੋਬਲਮ ਬਹੁਤ ਹੈਗੀ ਆ। ਕਦੀ ਪਾਣੀ ਸਵੇਰੇ ਆ ਜਾਂਦਾ ਹੈ, ਕਦੀ ਦੋ ਦੋ ਦਿਨ ਪਾਣੀ ਨਹੀਂ ਆਉਂਦਾ। ਮੈਂ ਦੱਸਣਾ ਮੱਛਰ ਬੇਥਾਂ ਮੱਛਰ ਆ ਜੀ, ਮਹੱਲਿਆਂ ਮਹੱਲਿਆਂ 'ਚ ਮੱਛਰ ਇੱਦਾਂ ਘੁੰਮਦਾ, ਘਰ ਘਰ ਮੱਛਰਾਂ ਦੇ ਰਾਤ ਨੂੰ ਸੌਣਾ ਭਾਰੀ ਹੋਇਆ ਬਈ, ਇੰਨਾ ਮੱਛਰ ਇੱਥੋਂ ਆਉਂਦਾ ਪਿਆ। ਜੇ ਕੋਈ ਕੈਮੀਕਲ ਹੋਣ ਤਾਂ ਮੱਛਰ ਮਾਰਨ ਨਾ। ਕੈਮੀਕਲ ਦਾ ਸਾਨੂੰ ਪਤਾ ਨਹੀਂ ਕਿਹੜਾ ਕੈਮੀਕਲ ਕਹਿੰਦੇ ਕੈਮੀਕਲ ਹੈਗਾ, ਕੈਮੀਕਲ ਦਾ ਨਾਂ ਹੀ ਬਦਨਾਮ ਕੀਤਾ ਆ ਉਹਨਾਂ ਨੇ। ਆਪਣੇ ਟ੍ਰੀਟਮੈਂਟ ਬਣਾਏ ਹੋਏ ਆ, ਉਹ ਪਾਣੀ ਸਾਫ਼ ਕਰਕੇ ਕੱਢਦੇ ਆ।
ਵੀ ਉਹ ਸਾਫ਼ ਆਉਂਦਾ ਫਿਰ?
ਹਾਂ, ਉਹ ਉਹਨਾਂ ਦਾ ਪਾਣੀ ਸਿਰਫ ਨਾਲੇ ਹੀ ਜਾਂਦਾ।
ਪਾਣੀ ਸਾਫ਼ ਇਸ ਨਾਲ ਹੀ?
ਇਸ ਨਾਲ ਹੀ ਜਾਂਦਾ ਉਹ ਪਾਣੀ। ਮੌਕਾ ਟ੍ਰੀਟਮੈਂਟ ਦੇਖ ਸਕਦੇ, ਟ੍ਰੀਟਮੈਂਟ ਦਾ ਪਾਣੀ ਨਿਕਲਦਾ ਜਾਂ ਨਹੀਂ ਨਿਕਲਦਾ। ਇਹ ਪਾਣੀ ਪਿੱਛੋਂ ਆ ਰਿਹਾ ਜੀ, ਸੀਤਲ ਸੀਤਲ ਬ੍ਰਿਜ ਦੀ ਫੈਕਟਰੀ ਦੇ ਪਿੱਛੋਂ, ਜਿਹੜੇ ਕੰਬਲ ਕੁੰਬਲ ਬਣਾਉਂਦੇ ਆ ਜਾਂ ਉਧਰ ਫੈਕਟਰੀਆਂ ਪਿੱਛੋਂ ਚੱਲਦੀਆਂ, ਇਹ ਪਾਣੀ ਉਧਰੋਂ ਆ ਰਿਹਾ। ਇਹ ਗੰਦਲਾ ਹੈ। ਇੱਥੋਂ ਇੱਥੋਂ ਕੋਈ ਪਾਣੀ ਨਹੀਂ ਪੈ ਰਿਹਾ ਏਰੀਏ 'ਚ। ਨਾਲੇ ਤੋਂ ਕਪੂਰਥਲਾ ਰੋਡ ਤੋਂ ਐ ਨੂੰ ਪਾਣੀ ਜਿਹੜਾ ਆ, ਕਿਸੇ ਫੈਕਟਰੀ ਦਾ ਪਾਣੀ ਬਹੁਤ ਘੱਟ ਪੈ ਰਿਹਾ। ਇਹ ਪਿੱਛੋਂ ਪਾਣੀ ਦਾ ਜਿਹੜਾ ਮੇਲ ਆ, ਪਿੱਛੋਂ ਹੀ ਆ ਰਿਹਾ ਸਾਰੇ। ਤਾਂ ਤੁਸੀਂ ਮੌਕਾ ਮੌਕਾ ਤੁਹਾਨੂੰ ਦੀਦਾ ਹੀ ਆ ਜੋ ਕੁਝ ਇੱਥੇ ਹੈਗਾ, ਪਰ ਕਿ ਕਹੀਏ ਕਿਹਨੂੰ ਇੱਥੇ? ਜਿਹਨੂੰ ਕਹਿੰਦੇ ਆ ਕਰਾਉਂਦੇ ਆ, ਕਰਦੇ ਆ, ਕਰੀ ਜਾਂਦੇ ਆ। ਇੱਧਰ ਕੋਈ ਲੀਡਰ, ਕਿਸੇ ਮੁਹੱਲੇ 'ਚ ਕੋਈ ਲੀਡਰ ਨਹੀਂ ਜਾਂਦਾ। ਤੁਸੀਂ ਗੱਡੀ ਲੈ ਲਓ, ਮੁਹੱਲਿਆਂ ਦੇ ਵਿੱਚ ਜਾ ਕੇ ਘੁੰਮ ਕੇ ਦੇਖ ਲਓ, ਹਰ ਇੱਕ ਮੁਹੱਲੇ ਦੇ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਉੱਥੇ ਕੂੜਿਆਂ ਦੇ ਢੇਰ, ਡੰਪ ਬਣਿਆ ਹੋਇਆ, ਖਾਲੀ ਪਲਾਟ ਜਿਹੜੇ ਹੈਗੇ ਆ ਸਾਰੇ ਕੂੜਿਆਂ ਨੇ ਸੁੱਟੇ ਹੋਏ ਆ। ਜੇ ਕਿਸੇ ਭਈਆਂ ਨੂੰ ਕਹਿ ਦਿਓ ਭਾਈ ਇੱਦਾਂ ਨਾ ਸੁੱਟ ਕੇ ਹਿਸਾਬ ਨਾਲ ਕਰੋ, ਕਹਿੰਦਾ ਤੁਹਾਨੂੰ ਕੀ, ਤੁਹਾਡੇ ਘਰ ਸੁੱਟਦੇ ਆ। ਉਹ ਲੜਾਈ ਦਾ ਮੋਲ ਪੈਂਦਾ ਜੀ। ਇਹ ਤਾਂ ਆਪਾਂ ਕਹਿਣਾ ਹੀ ਛੱਡਿਆ, ਕਿਸੇ ਨੂੰ ਕੁਛ ਨਹੀਂ ਕਹਿੰਦੇ, ਜੋ ਕਰਦਾ ਕਰੀ ਜਾਂਦੇ ਆ। ਤੁਸੀਂ ਆ ਪੀਰਾਂ ਦੀ ਜਗ੍ਹਾ ਤੇ ਲੈ ਲਓ, ਇੱਧਰ ਪਾਸੇ ਐਂ ਨੂੰ ਨਿਕਲ ਜਾਓ, ਐ ਸਿੱਧੇ ਨਿਕਲ ਜਾਓ ਨਾਲੇ ਵੱਲ ਨੂੰ, ਨਹਿਰਾਂ ਨੂੰ ਚੱਲ ਜਾਵੋ, ਇਸ ਪਾਸੇ ਨੂੰ ਚੱਲ ਜਾਓ, ਤੁਹਾਨੂੰ ਸਾਰੇ ਪਾਸੇ ਢੇਰ ਗੰਦਗੀ ਦੇ ਢੇਰ ਮਿਲਣਗੇ। ਸੜਕਾਂ ਤੋੜੀਆਂ ਆ, ਸੀਵਰ ਬੰਦ ਆ। ਇਹ ਅੱਧੀ ਸੜਕ ਬਣੀ ਆ, ਇਹ ਅਮ, ਜਦ ਦੀ ਦੇ ਰਹੇ ਸੀ। ਮੈਨੂੰ ਇੱਥੇ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਇਸ ਰੋਡ ਤੇ ਇੱਥੇ ਆਏ ਨੂੰ, ਅ, ਫ- ਫੈਕਟਰੀ ਦੇ ਵਿੱਚ ਆਏ ਨੂੰ। ਮੈਂ ਅੱਧੀ ਦੇਖਦਾ, ਪਿੱਛੋਂ ਸੜਕ ਸਹੀ ਆ। ਆਹ ਇੱਕੋ ਟੋਟਾ ਬਣਾਇਆ, ਇਹ ਵੀ ਸੱਤ ਸੰਤ ਰਬੜ ਤੱਕ ਬਣਾਇਆ, ਉਹ ਤੋਂ ਅੱਗੇ ਉਹ ਵੀ ਸੜਕ ਖੱਤਰ ਵਾ। ਪਰਲੇ ਪਾਸਾ ਅੱਧਾ ਬਣਿਆ, ਅੱਧੇ ਪੈਸੇ ਏਰੀਆ ਕਿੱਥੇ ਗਿਆ, ਉਹਦੇ ਪੈਸੇ ਕਿੱਥੇ ਗਏ, ਕੋਈ ਕੋਈ ਪੁੱਛ ਗਿੱਛ ਨਹੀਂ, ਕੋਈ ਕਿਸੇ ਨੂੰ ਸਹੂਲਤ ਨਹੀਂ ਮਿਲ ਰਹੀ ਇੱਥੇ ਕਿਸੇ ਨੂੰ ਵੀ। ਨਾ ਹੀ ਸਹੂਲਤਾਂ, ਪਰ ਮਿਲਦੀ ਮੁਲਦੀ ਕਿਸੇ ਨੂੰ ਕੁਛ ਨਹੀਂ ਜੀ ਇੱਥੇ। ਬਾਕੀ ਜੋ ਸਰਕਾਰ ਕਰਦੀ ਆ ਕਰੀ ਜਾਂਦੀ ਆ, ਮਨ ਮਾਨੀਆਂ ਮਰਜ਼ੀ ਕਰਦੀ ਆ। ਜਿਹੜਾ ਕਰਦਾ ਆ ਉਹ ਬਦਨਾਮ ਆ, ਜਿਹੜਾ ਨਹੀਂ ਕਰਦਾ ਉਹ ਰਾਜਾ ਆ। ਮੈਂ ਤਾਂ ਆਖਰੀ ਇਹੀ ਕਹਿੰਦਾ।
ਬਾਹਰੋਂ ਆਇਆ ਵਿਅਕਤੀ ਕੁਝ ਸਮਾਂ ਇੱਥੇ ਰੁਕਣ ਤੋਂ ਬਾਅਦ ਖੁਦ ਨੂੰ ਬਿਮਾਰ ਮਹਿਸੂਸ ਕਰਨ ਲੱਗਦਾ ਹੈ। ਬਿਨਾਂ ਨੱਕ ਮੂੰਹ ਢੱਕੇ ਇੱਥੇ ਖੜਨਾ ਮੁਸ਼ਕਲ ਹੋ ਜਾਂਦਾ ਹੈ। ਪਰ ਇਸ ਦੇ ਕਿਨਾਰੇ ਤੇ ਲੋਕ ਖਾਣ ਪੀਣ ਦੀਆਂ ਵਸਤਾਂ ਵੇਚ ਵੀ ਰਹੇ ਨੇ ਤੇ ਖਰੀਦ ਵੀ ਰਹੇ ਨੇ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਇੱਥੋਂ ਦੇ ਲੋਕਾਂ ਦੀ ਸਾਹ ਵਾਲੀ ਨਾਲੀ ਇਹ ਸਭ ਕੁਝ ਕਬੂਲ ਕਰ ਚੁੱਕੀ ਹੈ।
ਬਹੁਤ ਜ਼ਿਆਦਾ ਮੱਖੀਆਂ ਆ, ਕੁੱਤਾ ਮਰਦਾ ਉਹ ਵੀ ਵਿੱਚ ਸੁੱਟ ਜਾਂਦੇ ਆ, ਕੋਈ ਡੰਗਰ ਮਰਦਾ ਉਹ ਵੀ ਵਿੱਚ ਸੁੱਟ ਦਿੰਦੇ ਆ। ਜੋ ਕਚਰਾ ਕੂੜਾ ਹੁੰਦਾ ਸਭ ਇਹਦੇ ਵਿੱਚ ਸੁੱਟੀ ਜਾਂਦੇ ਆ।
ਪਾਣੀ ਇੱਧਰੋਂ ਪਿੱਛੋਂ ਆ ਰਿਹਾ, ਇਹ ਨਹੀਂ ਪਤਾ ਕਿੱਧਰੋਂ ਆ ਰਿਹਾ। ਇੱਧਰੋਂ ਸਮੈਲ ਦਾ ਇਹਦੀ ਮੱਛਰ ਆਉਂਦਾ ਆ, ਸਮੈਲ ਤੇ ਗੰਦਗੀ ਦੀ ਆਉਂਦੀ ਆ। ਗਾਹਕ ਬਸ ਮਾੜਾ ਮੋਟਾ ਆਉਂਦਾ ਆ, ਐਵੇਂ ਟਾਈਮ ਪਾਸ ਕਰੀ ਜਾਂਦੇ ਕਰੀਦਾ ਆ। ਕੋਈ ਘਰ ਰੋਟੀ ਦੇਣ ਵਾਲਾ ਨਹੀਂ, ਕੋਈ ਖਰਚਾ ਦੇਣ ਵਾਲਾ ਨਹੀਂ। ਬਿਮਾਰੀਆਂ ਦਾ ਕੋਈ ਹੱਲ ਨਹੀਂ। ਮੱਛਰ ਰਾਤ ਨੂੰ ਸੌਣ ਨਹੀਂ ਦਿੰਦਾ, ਬੱਤੀ ਬੰਦ ਹੋ ਜਾਂਦੀ ਆ ਜੇ, ਮੱਛਰ ਰਾਤ ਨੂੰ ਸੌਣ ਨਹੀਂ ਦਿੰਦਾ, ਤੜਫ ਤੜਫ ਕੇ ਬੰਦਾ ਰਾਤ ਕੱਢਦਾ ਆ। ਰਾਤ ਨੂੰ ਇੱਧਰਲੇ ਪਾਸੇ ਕੋਈ ਜਾਂਦਾ ਨਹੀਂ, ਜੇ ਕੋਈ ਜਾਂਦਾ ਨਾਲੇ ਦੇ ਕੰਢੇ ਕੰਢੇ ਇੱਧਰ ਅਗਲੇ ਮਾਰ ਦਿੰਦੇ ਆ ਤੇ ਮੋਬਾਇਲ ਖੋਹ ਲੈਂਦੇ ਆ, ਪੈਸੇ ਖੋਹ ਲੈਂਦੇ ਆ। ਦਿੱਕਤਾਂ ਇੱਧਰ ਬਹੁਤ ਵਾ। ਕੋਈ ਕਾਰਵਾਈ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ, ਕੋਈ ਆਣ ਕੇ ਕਿਸੇ ਨੂੰ ਪੁੱਛਦਾ ਨਹੀਂ, ਕੁਛ ਨਹੀਂ। ਕੋਈ ਬੱਚਾ ਮਰ ਜਾਂਦਾ ਕੋਈ, ਉਹ ਵੀ ਵਿੱਚ ਸੁੱਟ ਜਾਂਦੇ ਆ। ਮੈਂ ਇੱਥੇ ਦੁਕਾਨ ਲਾਉਂਦੀ ਹਾਂ, ਬਹੁਤ ਮੁਸ਼ਕਲ ਹੁੰਦੀ ਹੈ, ਕੀ ਕਰੀਏ ਫਿਰ, ਮਾੜੀ ਮੋਟੀ ਰੋਟੀ ਤੇ ਖਾਣੀ ਹੈ।
ਤੁਹਾਨੂੰ ਲੱਗਦਾ ਨਹੀਂ ਵੀ ਕੋਈ ਬਿਮਾਰੀ ਤੁਹਾਨੂੰ ਇਹੋ ਜਿਹੀ ਕੋਈ ਲੱਗਦੀ?
ਬਿਮਾਰੀਆਂ ਸਾਨੂੰ ਸਾਰੀਆਂ ਹੀ ਲੱਗੀਆਂ, ਸ਼ੂਗਰ ਵੀ ਆ, ਹਰ ਇੱਕ ਚੀਜ਼ ਵਾ। ਬਿਮਾਰੀਆਂ ਨਾਲ ਹੀ ਇੱਥੇ ਬੰਦਾ ਬੈਠਾ ਹੋਰ ਬੈਠਾ ਵੀ ਕਰ।
ਇਸ ਦੇ ਨਾਲ ਲੱਗਦੇ ਪੰਨੂ ਬਿਹਾਰ ਦੇ ਲੋਕਾਂ ਨੂੰ ਬਰਸਾਤੀ ਦਿਨਾਂ 'ਚ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਗੰਦਗੀ ਕਾਰਨ ਮੱਛਰ ਤੇ ਮੱਖੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਸੱਦਾ ਦਿੰਦੀਆਂ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੋਂ ਦੀ ਗੰਦਗੀ ਤੇ ਇੱਥੋਂ ਦਾ ਹਾਲ ਦੇਖ ਕੇ ਲੀਡਰ ਹੱਥ ਖੜੇ ਕਰ ਚੁੱਕੇ ਨੇ।
ਸਰ, ਇੱਥੇ ਇੱਦਾਂ ਨਾ ਜਦੋਂ ਪਾਣੀ ਗਟਰ ਦੀ ਇੰਨੀ ਸਮੱਸਿਆ ਨਾ ਇਸ ਟਾਈਮ ਕਿ ਤੁਹਾਨੂੰ ਦੱਸ ਨਹੀਂ ਸਕਦੇ। ਚਾਰ ਦਿਨ ਜੇ ਅਸੀਂ ਕਰਵਾ ਦਿੰਦੇ ਬੋਲ ਬੂਲ ਕੇ ਸਫਾਈ, ਤਾਂ ਉਹ ਫੇਰ ਭਰ ਜਾਂਦਾ। ਇੱਕ ਛੋਟੇ ਛੋਟੇ ਪਾਈਪਾਂ ਪਾਈਆਂ ਹੋਈਆਂ, ਹੋਦੀਆਂ ਛੋਟੀਆਂ ਛੋਟੀਆਂ ਵਾ, ਉਹ ਚਾਰ ਦਿਨ ਨਹੀਂ ਨਿਕਲਦੇ ਹੈਗੇ। ਸਫਾਈ ਕੀਤੇ ਵੀ ਬੇਕਾਰ ਹੋ ਜਾਂਦੇ। ਮਿੰਨਤ ਤਰਲਾ ਕਰ ਕਰਕੇ ਇਹਨਾਂ ਨੂੰ ਫੋਨ ਕਰ ਕਰਕੇ, ਇਹਨਾਂ ਨੇ ਸਾਡੀਆਂ ਚੱਪਲਾਂ ਸਮਝੋ ਘਿਸ ਗਈਆਂ ਇਹਨਾਂ ਦੀਆਂ ਤਰਲੇ ਕਰ ਕਰਕੇ। ਇੱਕ ਇੱਕ ਵਾਰੀ ਰਿੰਕੂ ਸਰ ਕੋਲ ਗਏ ਸੀਗੇ, ਸਰ ਉਹਨਾਂ ਨੇ ਕਹਿ ਤਾ ਕਿ ਮੇਰੇ ਤਾਂ ਹੱਥ ਖੜੇ, ਪੰਨੂ ਬਿਹਾਰ ਦਾ ਮੈਂ ਸੁਧਾਰ ਨਹੀਂ ਕਰ ਸਕਦਾ। ਉਹਨਾਂ ਨੇ ਸਰ ਨੇ ਇੱਦਾਂ ਹੀ ਕਿਹਾ ਸੀਗਾ ਸਾਨੂੰ, ਮੇਰੇ ਤਾਂ ਹੱਥ ਖੜੇ ਆ, ਕਿਉਂਕਿ ਕਹਿੰਦਾ ਇੱਥੇ ਆਬਾਦੀ ਇੰਨੀ ਆ, ਮੈਂ ਇੱਦਾਂ ਨਹੀਂ ਕਰ ਸਕਦਾ, ਉੱਦਾਂ ਨਹੀਂ ਕਰਦਾ, ਤੁਸੀਂ ਸ- ਖੁਦ ਆਪਣੀ ਸਫਾਈ ਆਪ ਰੱਖੋ। ਉਹਨਾਂ ਨੇ ਸਾਨੂੰ ਆਪ ਕਹਿਣਾ ਨਹੀਂ ਨਹੀਂ ਗੱਲ। ਇੱਕ ਦਿਨ ਮੈਂ ਬਾਰਿਸ਼ ਹੋਈ ਆ, ਇਹ ਪਿਛਲੇ ਸਾਲ ਦੀ ਗੱਲ ਹੈ, ਮੇਰੇ ਘਰ 'ਚ ਬੈੱਡ ਦੇ ਵੀ ਅੱਧਾ ਅੱਧਾ ਬੈੱਡ ਡੁੱਬ ਗਿਆ ਸੀਗਾ, ਇੰਨਾ ਪਾਣੀ ਅੰਦਰ ਚਲੇ ਗਿਆ ਸੀਗਾ। ਸਾਡੇ ਪੀਰਾਂ ਦੀ ਜਗ੍ਹਾ ਜਗ੍ਹਾ ਦੇ ਅੰਦਰ ਪਾਣੀ ਚਲੇ ਗਿਆ। ਦੱਸੋ ਅਸੀਂ ਕੀ ਕੀ ਕਰਾਂਗੇ? ਅਸੀਂ ਉੱਧਰ ਕੰਮ, ਉੱਧਰ ਮੈਂ ਡਿਊਟੀ ਕਰਾਂ, ਗਰੀਬ ਬੰਦਾ ਕੰਮ ਤੋਂ ਆਇਆ ਤਾਂ ਫੋਨ ਤੋਂ ਪਤਾ ਲੱਗਾ ਤੁਹਾਡੇ ਤਾਂ ਅੰਦਰ ਸਾਰਾ ਪਾਣੀ ਪਾਣੀ ਹੋਇਆ। ਸਾਡਾ ਇੰਨਾ ਬੁਰਾ ਹਾਲ ਸੀਗਾ। ਸਾਡੇ ਮਕਾਨ ਪਹਿਲਾਂ ਬਣਿਆ ਹੈ, ਵੀਹ ਪੱਚੀ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਪਹਿਲਾਂ ਉੱਚੇ ਸੀ, ਹੁਣ ਗਲੀਆਂ ਗੁਲੀਆਂ ਬਣੇ।
ਤੇ ਇਹ ਨਾਲੇ ਦਾ ਇਹ ਆ ਕਿ ਸਰ, ਜਿਹੜਾ ਪਾਣੀ ਹੈਗਾ, ਇਹ ਸਾਡੇ ਘਰਾਂ ਦਾ ਪਾਣੀ, ਇਹ ਤੇ ਇੱਥੇ ਇਹਨਾਂ ਨੇ ਇਹਦਾ ਪੈਪ ਪਾਈ ਸੀ ਦਸ ਸਾਲ ਪੰਦਰਾਂ ਸਾਲ ਪਹਿਲੇ।
ਹਾਂ ਹਾਂ
ਜਿਹੜਾ ਮਕਸੂਦਾ ਏਰੀਆ ਦਾ ਪਾ- ਪਾਣੀ ਹੈ ਨਾ, ਉਹ ਵੀ ਇਹਦੇ ਵਿੱਚ ਸੁੱਟ ਦਿੱਤਾ ਇਹਨਾਂ ਨੇ।
ਹਾਂ।
ਇਹ ਟ੍ਰੀਟਮੈਂਟ ਪਲਾਂਟ ਹੈਗਾ ਛੋਟਾ, ਠੀਕ ਹੈ।
ਹਾਂ
ਉਹ ਸਮੱਸਿਆ ਇਹ ਹੋ ਗਈ, ਇੱਧਰ ਦਾ ਪਾਣੀ ਜੋਗਾ ਤੇ ਇਹਨਾਂ ਕੋਲ ਟ੍ਰੀਟਮੈਂਟ ਹੋ ਨਹੀਂ ਰਿਹਾ ਪਾਣੀ, ਤੇ ਉਧਰ ਉਧਰੋਂ ਮਕਸੂਦਾ ਏਰੀਆ ਦਾ ਵੀ ਪਾਣੀ ਵਿੱਚ ਪਾ ਦਿੱਤਾ।
ਹਾਂ। ਹਾਂ।
ਜਦ ਹੋਣਾ ਇਹ ਚਾਹੀਦਾ ਸੀਗਾ, ਜਿਹੜਾ ਮਕਸੂਦਾ ਏਰੀਆ ਦਾ ਪਾਣੀ ਆ, ਉੱਥੇ ਟ੍ਰੀਟਮੈਂਟ ਪਲਾਂਟ ਬਣਾਇਆ ਜਾਂਦਾ। ਜਿਹੜਾ ਕਰੋੜਾਂ ਰੁਪਈਆ ਇਹਨਾਂ ਨੇ ਪੈਪਾਂ ਤੇ ਲਾਇਆ, ਉਹ ਤੇ ਬਚਦਾ ਸਰਕਾਰ ਦਾ।
ਹਾਂ
ਠੀਕ ਹੈ ਨਾ? ਉਹ ਕਿਉਂਕਿ ਨਾ ਉਹ ਜਿਹੜਾ ਪਾਣੀ ਜਿਹੜਾ ਨਾਲਾ ਹੈਗਾ ਉਧਰੋਂ ਹੀ ਆ ਰਿਹਾ ਸੀਗਾ। ਉੱਥੇ ਟਿਊਬ ਉੱਥੇ ਜਗ੍ਹਾ ਜਗ੍ਹਾ ਵੀ ਹੈਗੀ ਸੀ ਮਕਸੂਦਾਂ ਲਾਗੇ ਸਰਕਾਰ ਕੋਲ, ਉੱਥੇ ਟ੍ਰੀਟਮੈਂਟ ਪਲਾਂਟ ਨਹੀਂ ਬਣਾਇਆ ਉਹਨਾਂ ਨੇ। ਛੇ ਕਿਲੋਮੀਟਰ ਦਾ ਪੈਪ ਇੱਥੇ ਪਾ ਕੇ ਕਰੋੜਾਂ ਰੁਪਈਆ ਸਰਕਾਰ ਦਾ ਨੁਕਸਾਨ ਕੀਤਾ ਇਹਨਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਰ। ਜਿਹੜਾ ਘਰਾਂ ਦਾ ਪਾਣੀ ਘਰਾਂ ਦਾ ਪਾਣੀ ਇਹਨਾਂ ਨੇ ਨਾਲੇ ਉੱਥੇ ਤਾਂ ਪੈ- ਸੀਵਰੇਜ ਦੇ ਵਿੱਚ ਪਾ ਕੇ ਟ੍ਰੀਟਮੈਂਟ ਪਲਾਂਟ 'ਚ ਜਾ ਰਿਹਾ, ਤੇ ਜਿਹੜਾ ਕੈਮੀਕਲ ਦਾ ਪਾਣੀ ਆ ਉਹ ਵਿੱਚ ਜਾ ਰਿਹਾ ਤੇ ਵਹੀ ਗੰਦੇ ਨਾਲੇ 'ਚ ਜਾ ਰਿਹਾ, ਜਦ ਕਿ ਜਿਹੜੇ ਘਰਾਂ ਦੇ ਪਾਣੀ ਦੀ ਕੋਈ ਸਮੱਸਿਆ ਹੋ ਨਹੀਂ ਸਕਦੀ, ਤੇ ਜਿਹਦੀ ਸਮੱਸਿਆ ਉਹ ਪਾਣੀ ਉਹ ਓਪਨ ਜਾ ਰਿਹਾ ਹੈਗਾ। ਸਰ, ਜਦੋਂ ਬਰਸਾਤ ਆਉਂਦੀ ਆ ਕਿ ਪਾਣੀ ਜ਼ਿਆਦਾ ਓਵਰ ਹੋ ਜਾਂਦਾ, ਟ੍ਰੀਟਮੈਂਟ ਪਲਾਂਟ ਛੋਟਾ ਵਾ, ਉਹ ਫਿਰ ਘਰਾਂ 'ਚ ਪਾਣੀ ਦਾ ਬੈਕ ਮਾਰਦਾ। ਜਾਂ ਜਦੋਂ ਲਾਈਟ ਚੱਲ ਜੇ, ਜਦੋਂ ਲਾਈਟ ਚੱਲ ਜਾਂਦੀ ਆ, ਜਨਰੇਟਰ ਚਲਾਉਂਦੇ ਨਹੀਂ ਕਈ ਵਾਰੀ ਇਹ, ਤੇ ਉਹ ਫਿਰ ਟ੍ਰੀਟਮੈਂਟ ਪਾਣੀ ਨਹੀਂ ਹੁੰਦਾ ਹੈਗਾ, ਤੇ ਉਹ ਫਿਰ ਘਰਾਂ 'ਚ ਜਿੱਦਾਂ ਬੈਕ ਮਾਰਦਾ, ਸਮੈਲ ਆਉਂਦੀ ਹੈ ਘਰਾਂ ਦੇ ਵਿੱਚ। ਇਹ ਟ੍ਰੀਟਮੈਂਟ ਪਲਾਂਟ ਨਾਂ ਦਾ ਲੱਗਾ ਹੋਇਆ, ਜਿਹੜਾ ਟ੍ਰੀਟਮੈਂਟ ਪਾਣੀ ਹੋ ਰਿਹਾ, ਤੁਸੀਂ ਚੈੱਕ ਕਰਕੇ ਦੇਖੋ ਕਿੰਨਾ ਕਿੰਨਾ ਕੈਮੀਕਲ ਹੈਗਾ ਉਸ ਪਾਣੀ ਦੇ ਵਿੱਚ। ਇਹ ਅੱਜ ਤੱਕ ਕਿਸੇ ਨੇ ਚੈੱਕ ਨਹੀਂ ਕੀਤਾ ਹੈ। ਤੇ ਇੱਥੇ ਇੰਨੀ ਬਦਬੂ ਆਉਂਦੀ ਜਦੋਂ ਪਾਣੀ ਬੈਕ ਮਾਰਦਾ ਘ- ਘਰਾਂ ਦੇ ਵਿੱਚ। ਕਈ ਵਾਰੀ ਸਾਡਾ ਇਹ ਹੁੰਦਾ ਵੀ ਜਿਹੜਾ ਪੀਣ ਵਾਲੇ ਪਾਣੀ 'ਚ ਮਿਕਸ ਹੋ ਜਾਂਦਾ ਪਾਣੀ। ਪਿੱਛੇ ਜੇ ਪੀਣ ਵਾਲੇ ਪਾਣੀ ਦੇ ਵਿੱਚ ਇਹ ਮਿਕਸ ਹੋ ਗਿਆ ਸੀਗਾ ਪਾਣੀ, ਉਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਇੱਥੇ।
ਮਿੱਟੀ ਨਾਲ ਹੀ ਆ ਰਹੀ।
ਜੀ ਸਰ, ਦੋ ਢਾਈ ਸਾਲ ਹੋ ਗਏ ਆਪ ਸਰਕਾਰ ਦੇ ਆਏ ਨੂੰ, ਹਜੇ ਤੱਕ ਤਾਂ ਕੋਈ ਲੀਡਰ ਇੱਥੇ ਆਇਆ ਨਹੀਂ ਆ ਇਸ ਸਮੱਸਿਆ ਵਾਸਤੇ।
ਨਾਲੇ ਨਾਲ ਲੱਗਦਾ ਜਦੋਂ ਪਾਣੀ ਮਤਲਬ ਉਹ ਡੱਕ ਦਿੰਦੇ ਨੇ, ਅੱਗੋਂ ਪਾਣੀ ਨਹੀਂ ਜਾਣ ਦਿੰਦੇ, ਤੇ ਪਾਣੀ ਜਿਹੜਾ ਸਾਡੇ ਸੀਵਰੇਜ ਜਿਹੜੇ ਨੇ ਉਹ ਭਰ ਜਾਂਦੇ ਨੇ, ਤੇ ਗਲੀਆਂ ਵਿੱਚ ਤੇ ਵਿਹੜਿਆਂ 'ਚ ਜਿਨ੍ਹਾਂ ਦੇ ਘਰ ਨੀਵੇਂ ਨੇ ਉਹਨਾਂ ਦੇ ਘਰਾਂ 'ਚ ਪਾਣੀ, ਰਸੋਈਆਂ ਤੱਕ ਪਾਣੀ ਵੜ ਜਾਂਦਾ ਅੰਦਰਾਂ 'ਚ, ਤੇ ਫਿਰ ਇੰਨੀ ਗੰਦਗੀ ਫੈਲ ਜਾਂਦੀ ਹੈ, ਫਿਰ ਉਹ ਵੀ ਉਹ ਪਾਣੀ ਸਾਡੇ ਬੱਚੇ ਜਿੱਦਾਂ ਮਿਕਸ ਹੋ ਜਾਂਦਾ ਪੀਂਦੇ ਨੇ, ਬੱਚੇ ਬਿਮਾਰ ਹੋ ਜਾਂਦੇ ਨੇ। ਇੰਨੇ ਨਹੀਂ ਘਰਾਂ 'ਚ ਬੋ ਆਉਂਦੀ। ਫਿਰ ਕਿਤੇ ਫੋਨ ਕਰ ਕਰਕੇ ਕਾਰਪੋਰੇਸ਼ਨ ਨੂੰ, ਕਿਤੇ ਕਿਸੇ ਨੂੰ ਕਰ, ਕਦੀ ਕਿਸੇ ਨੂੰ ਕਰ, ਉਹ ਕਿਤੇ ਦੋ ਮਹੀਨਿਆਂ ਬਾਅਦ, ਚੌ ਮਹੀਨਿਆਂ ਬਾਅਦ ਇੱਕ ਗੱਡੀ ਆਂਦੀ ਏ, ਉਹ ਪਾਣੀ ਭਰਦੇ ਨੇ ਤੇ ਲੈ ਜਾਂਦੇ ਨੇ। ਉਹ ਤੇ ਨੇਰੀਆਂ ਵੀ ਆਉਂਦੀਆਂ ਨੇ ਜਾਂ ਨੇਰੀ ਨੂਰੀ ਨਾਲ ਆਉਂਦੇ ਨੇ। ਗੰਦਗੀ ਬਹੁਤ ਜ਼ਿਆਦਾ ਜੀ ਸਾਡੇ ਇਲਾਕਿਆਂ 'ਚ, ਕੂੜੇ ਕੱਪੜੇ ਦੀ ਵੀ ਦੇਖ ਰਹੇ ਹੋ, ਉਹ ਜਾਣੀ ਕਿ ਜਿੱਦਾਂ ਕਾਰਪੋਰੇਸ਼ਨ ਦਾ ਇੱਥੇ ਕੋਈ ਅਜੇ ਕੋਈ ਲੱਗਾ ਨਹੀਂ ਕੋਈ ਕੂੜਾ ਚੱਕਣ ਵਾਲਾ ਜਾਂ ਕੋਈ।
ਮੱਖੀ ਆਪਾਂ ਦੇਖ ਰਹੇ ਹਾਂ।
ਉਹ ਲੋਕੀ ਆਪਣੇ ਪੈਸੇ ਦੇ ਕੇ, ਘਰਾਂ ਵਿੱਚ ਪੈਸੇ ਦੇ ਕੇ ਤੇ ਕੋਈ ਲਾਨੇ ਆ, ਤੇ ਜਿੱਦਾਂ ਚਲੋ ਉਹ ਵੀ ਕਿਸੇ ਮੌਕੇ ਨਹੀਂ ਆਉਂਦਾ, ਦੋ ਦੋ ਦਿਨ ਵੀ ਨਹੀਂ ਆਉਂਦਾ, ਤੇ ਫਿਰ ਦੇਖੋ ਗੰਦਗੀ ਫੈਲਣੀ ਹੈ ਫਿਰ ਇੱਥੇ। ਉਹਦੇ ਮਤਲਬ ਕੋਈ ਉਹ ਨਹੀਂ ਹੈਗਾ, ਸਾਡੇ ਕੋਈ ਏਰੀਏ 'ਚ ਕੋਈ ਬੰਦਾ ਨਹੀਂ ਇੱਥੇ ਆਉਂਦਾ।
ਤਾਂ ਹੈ ਨਹੀਂ ਸਰਕਾਰੀ ਕੋਈ ਸਰਕਾਰ ਸੁਣ
ਨਾ ਜੀ, ਇੱਥੇ ਕੋਈ ਪੁੱਤਰ ਕੋਈ ਸਰਕਾਰੀ ਵਾਲਾ ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਆਪਣੇ ਆਪਣੇ ਲੋਕਾਂ ਨੂੰ ਨਾ।
ਦੇਖੋ, ਬਿਜਲੀ ਦੀਆਂ ਤਾਰਾਂ ਲਟਕਣ ਦੇ ਰਹੀ ਹੈ ਨੀਚੇ।
ਕੋਈ ਸਾਡੀ ਗਲੀ 'ਚ ਕਦੀ ਕੋਈ ਲੀਡਰ ਆਇਆ ਹੀ ਨਹੀਂ ਜੀ ਨਾ। ਉਹ ਜਦੋਂ ਵੋਟਾਂ ਲੈਣੀਆਂ ਨੇ ਨਾ ਇਹਨਾਂ ਨੇ, ਉਦੋਂ ਆਣ ਕੇ ਹੱਥ ਜੋੜਦੇ ਨੇ ਦੋ ਕੋਈ ਮਹੀਨਾ ਦਸ ਦਿਨ, ਉਸ ਤੋਂ ਬਾਅਦ ਇੱਥੇ ਪੁੱਤਰ ਕੋਈ ਵੜਦਾ ਹੀ ਨਹੀਂ ਸਾਡੇ ਮਹੱਲੇ 'ਚ। ਲੋਕੀ ਫਿਰ ਗੱਡੀ ਨੂੰ ਵੀ ਕੋਈ ਪੰਦਰਾਂ ਪੰਦਰਾਂ ਦਿਨ ਹੋ ਜਾਂਦੇ ਨੇ ਫੋਨ ਕਰਦੇ ਆ, ਤੇ ਤਾਂ ਜਾ ਕੇ ਤੇ ਕਿਤੇ ਫਿਰ ਇੱਥੇ ਗੱਡੀ ਇੱਕ ਪਾਣੀ ਵਾਲੀ ਆਉਂਦੀ ਹੈ। ਤੇ ਬਾਕੀ ਤੁਸੀਂ ਕਿਤੇ ਅੱਜ- ਅੱਜ ਤਾਂ ਹੈ ਨਹੀਂ, ਨਹੀਂ ਤੇ ਜਿਹੜੇ ਸੀਵਰੇਜ ਨੇ ਐਦਾਂ ਤਾਂ ਨੂੰ ਉਬਲਦੇ ਨੇ ਪਾਣੀ ਵਾਲੇ। ਸਾਡੀ ਵੀ ਇੱਥੇ ਬਹੁਤ ਮਤਲਬ ਵੀ ਜਿੱਦਾਂ ਗੰਦਗੀ ਦੇ ਨਾਲ ਹੀ ਸਾਥ ਵਿੱਚ ਇਦਾਂ ਹੀ ਹੈ। ਲੋਕਾਂ ਨੇ ਵੀ ਵਿਚਾਰਿਆਂ ਨੇ ਉਹ ਜਿਨ੍ਹਾਂ ਦੇ ਹੁਣ ਜਿਨ੍ਹਾਂ ਨੇ ਤੇ ਘਰ ਉੱਚੇ ਬਣਾ ਲਏ ਨੇ, ਉਹਨਾਂ ਨੂੰ ਤਾਂ ਚੱਲ ਨਹੀਂ ਫਰਕ। ਹੁਣ ਸਾਡੇ ਪਹਿਲੇ ਪੁਰਾਣੇ ਬਣੇ ਨੇ, ਸਾਡੇ ਤੋਂ ਸਿੱਧੇ ਪਾ ਜੇ ਕਣੀਆਂ ਚਾਰ ਨਹੀਂ ਪੈਂਦੀਆਂ ਤੇ ਪਾਣੀ ਅੰਦਰਾਂ ਨੂੰ ਸਿੱਧਾ ਜਾਂਦਾ।
ਸਾਰਾ ਬਾਹਰ ਵੀ ਬਹੁਤ ਵੀ ਬਾਹਰ ਰੋਡ ਤੱਕ ਵੀ ਨਾ ਵੀ ਬਹੁਤ ਗੰਦਗੀ ਏ। ਆ ਦੇਖ ਹੀ ਰਹੇ ਹੋ ਤੁਸੀਂ ਆ ਮਲੀਆਂ ਗਲੀਆਂ ਮਹੱਲਿਆਂ ਦਾ ਕੀ ਹਾਲ ਏ। ਜੇ ਮੰਨ ਲਓ ਜਿਹੜਾ ਇਲਾਕਾ ਇੱਕ ਕਾਰਪੋਰੇਸ਼ਨ ਚ ਆ ਜਾਂਦਾ, ਇਹ ਜਿਹੜੀਆਂ ਹੌਦੀਆਂ ਜਾਂ ਸੀਵਰੇਜ ਨੇ ਉਹਨਾਂ ਦਾ ਕੰਮ ਏ ਇਹਨਾਂ ਨੂੰ ਸਵਾਰਨਾ ਜਾਂ ਠੀਕ ਕਰਨਾ। ਆ ਦੇਖੋ ਜਿਹੜੀ ਜਿੱਦਾਂ ਉਹ ਗਲੀ ਬਣਾਉਣ ਵਾਲੇ ਉਹ ਕਰ ਗਏ ਨੇ ਨਾ, ਉੱਥੇ ਕੋਈ ਉਹ ਤੋਂ ਫਾਲਤੂ ਕੋਈ ਇੱਟ ਨਹੀਂ ਇਹਨਾਂ ਨੇ ਲਾਈ। ਆ ਦੇਖੋ ਆਹ ਹੌਦੀਆਂ ਜੇ ਸਾਡੀਆਂ, ਨਹੀਂ ਤੇ ਆਮ ਸ਼ਹਿਰਾਂ ਵਿੱਚ ਹੌਦੀ ਬਣਦੀ ਏ, ਉਹਨੂੰ ਉੱਪਰੋਂ ਚੰਗੇ ਢੰਗ ਨਾਲ ਉਹ ਢੱਕਣ ਦੇ ਕੇ ਕੱਜਿਆ ਜਾ ਰਿਹਾ। ਤੇ ਬਾਕੀ ਸਾਡੇ ਦੇਖ ਲਓ, ਕਿਸੇ ਨੇ ਬੋਰੀ ਪਾਈ ਹੈ, ਕਿਸੇ ਨੇ ਕੁਛ ਪਾਇਆ, ਕਿਸੇ ਨੇ ਕੁਛ ਪਾਇਆ। ਇਦਾਂ ਹੀ ਜਦੋਂ ਥੋੜੀ ਬਰਸਾਤ ਹੋਣੀ ਤੇ ਬੱਚੇ ਵੀ ਨਿਆਣੇ ਸਿਆਣੇ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਨੇ।
ਭਾਈ ਇੱਥੇ ਬਹੁਤ ਪਾਣੀ ਦੀ ਬੜੀ ਸਮੱਸਿਆ ਤੇ ਗੰਦਗੀ ਬਹੁਤ ਹੈ ਜੀ। ਸਮੈਲ ਲੈਦਰ ਕੰਪਲੈਕਸ ਨਾਲ ਹੋਣ ਦੇ ਕਾਰਨ ਸਮੈਲ ਬਹੁਤ ਆਉਂਦੀ ਹੈ। ਬਿਲਕੁਲ ਕੋਈ ਇੱਧਰ ਧਿਆਨ ਨਹੀਂ ਦੇ ਰਿਹਾ ਕਾਰਪੋਰੇਸ਼ਨ ਵਾਲਾ। ਕਈ ਵਾਰ ਵੋਟਾਂ ਵਾਲਿਆਂ ਨੂੰ ਲੈਣ ਆਉਂਦੇ, ਉਹਨਾਂ ਨੂੰ ਕਈ ਵਾਰ ਕਿਹਾ, ਕੌਂਸਲਰ ਨੂੰ ਕਿਹਾ, ਕੋਈ ਸੁਣਵਾਈ ਹੈ ਨਹੀਂ ਜੀ। ਢਾਈ ਤਿੰਨ ਸਾਲ ਹੋ ਗਏ ਨੇ, ਇੱਧਰ ਕੋਈ ਵੀ ਨਹੀਂ, ਸੜਕਾਂ ਉੱਦਾਂ ਦੀਆਂ ਹੀ ਪਈਆਂ ਜੀ, ਕੋਈ ਨਹੀਂ ਵੋਟਾਂ ਲੈਣ ਵੇਲੇ ਗੇੜਾ ਮਾਰਦੇ ਨੇ। ਗਲੀਆਂ ਬਿਲਕੁਲ ਟੁੱਟੀਆਂ ਪਈਆਂ ਜੀ, ਪਾਣੀ ਭਰ ਜਾਂਦਾ, ਸਮੱਸਿਆ ਬੜੀ ਹੈ ਜੀ। ਆਹ ਦੇਖ ਲਓ ਥਾਂ ਥਾਂ ਤੇ ਸੀਵਰੇਜ ਦਾ ਬੁਰਾ ਹਾਲ ਹੈ। ਆਪ ਢੱਕੇ ਹੋਏ ਨੇ ਸੀਵਰੇਜ, ਆਪਣਾ ਸਰਕਾਰੀ ਢੱਕਣ ਵੀ ਹੈ ਨਹੀਂ ਕਿਸੇ ਤੇ। ਕਿਸੇ ਨੇ ਬੋਰੀ ਚੜਾਈ ਹੈ, ਕਿਸੇ ਨੇ ਕੀ ਤਰਪਾਲ ਪਾਈ ਹੈ, ਕਿਸੇ ਨੇ ਇੱਟਾਂ ਰੱਖੀਆਂ, ਬਹੁਤ ਬੁਰਾ ਹਾਲ ਹੈ ਜੀ। ਬਸ ਇੰਨਾ ਪਾਣੀ ਭਰ ਜਾਂਦਾ ਕਿ ਮ- ਕੋਠੇ ਤੇ ਰੋਟੀ ਖਾਣੀ ਪੈਂਦੀ ਬਹਿ ਕੇ। ਬਸ ਬਦਬੂ ਇੰਨੀ ਆਉਂਦੀ ਆਸੇ ਪਾਸਿਓਂ ਗੰਦੇ ਨਾਲੇ ਦੀ, ਤੇ ਪਾਣੀ ਰੋਜ਼ ਬਲੋਕ ਹੋ ਜਾਂਦਾ ਜੀ ਬਸ। ਤੇ ਮੱਛਰ ਇੰਨਾ, ਕੋਈ ਧਿਆਨ ਨਹੀਂ ਕਿਸੇ ਦਾ, ਕੋਈ ਕੁਛ ਨਹੀਂ।
ਪਾਣੀ ਕਿੱਥੋਂ ਆਉਂਦਾ ਜਿਹੜਾ ਜ਼ਿਆਦਾਤਰ ਪਾਣੀ?
ਤੇ ਪਾਣੀ ਪੂਰੇ ਜਲੰਧਰ ਦਾ ਜੀ, ਨਹੀਂ ਪ- ਫੈਕਟਰੀਆਂ ਦਾ ਪਾਣੀ ਵਿੱਚੇ ਪਾਈ ਜਾਂਦੇ ਪੂਰੇ ਜਲੰਧਰ ਦਾ ਜੀ। ਮਕਸੂਦਾਂ ਤੋਂ ਪਾਣੀ ਇਹਦੇ ਚ ਪਾਤਾ ਗੰਦੇ ਨਾਲੇ ਤੋਂ ਜੀ। ਇਧਰੋਂ ਘਰਾਂ ਦਾ ਪਾਣੀ ਬਲੋਕ ਹੋ ਕੇ ਤੇ ਸਾਰਾ ਫਿਰ ਮੱਛਰ ਫੈਲਦਾ ਹੈ ਬਹੁਤ। ਕੋਈ ਕਿਸੇ ਦਾ ਕੋਈ ਕਾਰਪੋਰੇਸ਼ਨ ਵਾਲਾ ਕੋਈ ਗੇੜਾ ਨਹੀਂ ਲਾਉਂਦਾ, ਕਹਿ ਕਹਿ ਕੇ ਕੰਮ ਕਰਾਉਣਾ।
ਬੇਸ਼ੱਕ ਬੇਰੁਜ਼ਗਾਰੀ ਪੰਜਾਬ ਦਾ ਇੱਕ ਵੱਡਾ ਮੁੱਦਾ ਹੈ, ਜਿਸ ਦੇ ਨਾਂ ਤੇ ਪੰਜਾਬ ਦੇ ਸ਼ਹਿਰਾਂ ਤੇ ਨਾਲ ਲੱਗਦੇ ਪਿੰਡਾਂ ਤੇ ਕਸਬਿਆਂ ਦੇ ਵਿੱਚ ਇੰਡਸਟਰੀ ਤੇ ਫੈਕਟਰੀਆਂ ਪੈਰ ਪਸਾਰ ਰਹੀਆਂ ਨੇ, ਪਰ ਇਸ ਦੇ ਨਾਲ ਨਾਲ ਇਹ ਪੰਜਾਬ ਦੇ ਵਾਤਾਵਰਨ ਅਤੇ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਵੀ ਕਰ ਰਹੀਆਂ ਨੇ। ਜਦੋਂ ਹੀ ਅਸੀਂ ਇਸੇ ਗੰਦੇ ਨਾਲੇ ਦੇ ਉੱਤੇ ਟ੍ਰੀਟਮੈਂਟ ਪਲਾਂਟ ਦੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਟ੍ਰੀਟਮੈਂਟ ਪਲਾਂਟ ਦੇ ਅਧਿਕਾਰੀ ਉਸ ਸਮੇਂ ਮੌਜੂਦ ਨਹੀਂ ਸੀ, ਪਰ ਉੱਥੇ ਮੌਜੂਦ ਫੈਕਟਰੀ ਦੇ ਅੰਦਰ ਇੱਕ ਵਿਅਕਤੀ ਦੇ ਕੋਲੋਂ, ਜਿਸ ਨੂੰ ਨਹੀਂ ਪਤਾ ਸੀ ਕਿ ਅਸੀਂ ਕੈਮਰਾ ਔਨ ਕੀਤਾ, ਤਾਂ ਉਸ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਗਾਈਡਲਾਈਨਜ਼ ਨੇ ਕਿ ਅਸੀਂ ਇੱਥੋਂ ਦਾ ਜਿਹੜਾ ਪਾਣੀ ਹੈ ਉਸ ਨੂੰ ਬਿਲਕੁਲ ਸਾਫ਼ ਕਰਕੇ ਭਾਵ ਵਰਤੋਂਯੋਗ ਕਰਕੇ ਟ੍ਰੀਟਮੈਂਟ ਪਲਾਂਟ ਤੋਂ ਅੱਗੇ ਭੇਜੀਏ। ਸਿਕਿਉਰਿਟੀ ਜੋ ਤੁਸੀਂ?
ਨਹੀਂ ਜੀ, ਸਿਕਿਉਰਿਟੀ ਗਾਰਡ ਚਲਾ ਗਿਆ।
ਤੇ ਅੰਦਰ ਕੋਈ ਮੁਲਾਜ਼ਮ ਹੈਗਾ ਅੰਦਰ ਹੋਰ ਕੋਈ ਅ, ਇਸ ਟਾਈਮ ਨਹੀਂ ਹੁੰਦੇ? ਅੱਛਾ, ਤੇ ਜਿਹੜਾ ਅੰਦਰ ਪਾਣੀ ਉਰੇ ਟਰੀਟ ਹੁੰਦਾ, ਜਿਹੜਾ ਉਹ ਨਾਲੇ ਦਾ ਪਾਣੀ ਆ, ਉਹ ਟਰੀਟ ਹੋ ਰਿਹਾ ਸਾਰਾ?
ਹਾਂਜੀ ਹਾਂਜੀ, ਵਹੀ ਹੈ।
ਤੇ ਕਿ ਜਿਹੜਾ ਇਧਰੋਂ ਜਿਹੜਾ ਆ ਰਿਹਾ ਪਿੱਛੋਂ ਇਹ ਪੈਪ ਆ ਰਹੇ ਆ, ਉਹ ਵੀ?
नहीं, ये तो ਪਾਈਪ ਹੈ ਤਾਂ ਕਿਹੜਾ ਪਾਈਪ ਹੈ?
ਜਿਹੜੇ ਉਧਰੋਂ ਪਾਈਪ ਆ ਰਿਹਾ, ਉਹ ਜਿਹੜਾ ਇੰਡਸਟਰੀ ਵਾਲਾ, ਉਹ ਵੀ ਵਿੱਚੋਂ ਟਰੀਟ ਹੋ ਕੇ ਜਾ ਰਿਹਾ, ਸਾਫ਼ ਨਿਕੋ ਕਰਕੇ ਨਿਕਲਦਾ ਹੈ ਪਾਣੀ।
ਅੱਛਾ ਜੀ, ਆਹੋ ਵੀ साफ करके निकाला।
ਹਾਂ, ਮਤਲਬ ਇਹ ਸਾਫ਼ ਹੋ ਜਾਂਦਾ ਪਾਣੀ ਫਿਰ ਜਿਹੜਾ ਪਿੱਛੋਂ ਗੰਦਾ ਹੋ ਕੇ ਆ ਰਿਹਾ, ਐਨ ਚਿੱਟਾ ਪਾਣੀ ਨਿਕਲਦਾ ਹੈ।
पूरा पूरा एकदम चिट्टा। हाँ, जैसे आप जैसे पानी पिया जाता है ऐसे ही पानी, ऐसे पानी ऐसे पानी मिलेगा।
ਹਾਂ, ਮਤਲਬ ਪੀ ਸਕਦੇ ਨੇ ਥੋੜ੍ਹਾ ਵੀ ਜਿਹੜਾ ਇਹ ਪਾਣੀ। ਅੱਛਾ, ਮਤਲਬ ਇਹ ਸਾਫ਼ ਹੋ ਕੇ ਜਾਂਦਾ ਫਿਰ ਅੱਗੇ, ਫਿਰ ਅੱਗੇ ਜਾ ਕੇ ਉਹ ਵੇਈਂ 'ਚ ਮਿਲ ਜਾਂਦਾ ਸਾਫ਼ ਪਾਣੀ।
हाँ, आ गंदा नाला ही है और कंध जो दिख रही ना, गंदे कंध के पार गंदा नाला है।
ਹਾਂ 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 ਅੱਛਾ, ਟਰੀਟਮੈਂਟ ਹੋ ਕੇ ਬਾਹਰ ਨਿਕਲ ਰਿਹਾ ਜਿਹੜਾ ਉਹ ਪਾਣੀ, ਉਹ ਇਹ ਟਰੀਟਮੈਂਟ ਦਾ ਇਹਦਾ ਸੀਵਰੇਜ।
आओ, गंदे नाले का पानी है, गंदे नाला में फिर डाल रहे हैं।
ਹਾਂ, ਅੱਛਾ, ਗੰਦੇ ਨਾਲੀ ਦਾ ਪ- ਪਾਣੀ ਜਿਹੜਾ ਪਿੱਛੋਂ ਸਾ- ਆ ਰਿਹਾ ਉਹ ਸਾਫ਼ ਕਰਕੇ ਫਿਰ ਗੰਦੇ ਨਾਲੇ 'ਚ ਪਾ ਰਹੇ ਆ।
हाँ, फिर गंदे और कहीं चांस ही नहीं है पानी निकालने का।
ਹਾਂ ਹਾਂ, ਮਤਲਬ ਅੱਗੇ ਸਾਫ਼ ਚਲਿਆ ਜਾਂਦਾ, ਗੰਦਾ ਤੁਹਾਡੇ ਕੋਲ ਇੱਥੇ ਨਿਕਲ ਕੇ ਤੁਹਾਡੇ ਕੋਲ ਨਿਕਲ ਜਾਂਦੀ ਹੈ ਤੇ।
अब बाबा ਅਸੀਂ कंपनी का कहना है, गवर्नमेंट का, कि तुसी पानी साफ करके दो।
ਹਾਂ
पानी जहाँ छड़ना है वो चाहे गंदा हो चाहे सफा हो, उसे कोई मतलब नहीं है।
ਹੂੰ
पानी तुसी साफ करके निकालना है बस।
ਇਹ ਬਿਲਕੁਲ ਸਾਫ਼ ਜਾਂਦਾ ਹੁਣ
पानी बिल्कुल साफ जाएगा।
ਵੀ ਜੇ ਜਿਹਨੂੰ ਪੀ ਲੋ ਚਾਹੇ।
हाँ, नहीं पीने वाला नहीं।
ਹਾਂ, ਉਹ ਸਾਫ਼ ਆ, ਇਹਦਾ ਨੁਕਸਾਨ ਨਹੀਂ ਕੋਈ, ਮਤਲਬ ਉਹ ਚਿੱਟਾ ਜਾਂਦਾ ਇੱਕ।
हाँ, पानी एकदम पानी एकदम सफा है, पानी एकदम सफा।
ਅੱਛਾ, ਇਹਦੇ 'ਚ ਕੈਮੀਕਲ ਨਹੀਂ ਹੁੰਦਾ ਫਿਰ ਜਿਹੜਾ ਜਾ ਰਿਹਾ,
नहीं, केमिकल डाला जाता है।
ਜਿਹੜਾ ਜਾ ਵਾਪਸ ਕੱਢਦੇ ਆ?
हाँ,
ਠੀਕ ਹੈ, ਤੁਸੀਂ ਉਰੇ ਕੀ ਕਰਦੇ ਹੋ?
एमा पड़ती है जहरीली गैस है।
ਨਹੀਂ, ਆਪ ਆਪ ਕਿਆ ਕਰਤੇ ਹੋ ਯਹਾਂ?
मैं तो हमारा तो गार्डन का काम है, पार्क का।
ਅੱਛਾ, ਤਾਂ ਇਹ ਮਤਲਬ ਸਰਕਾਰੀ ਆ ਟਰੀਟਮੈਂਟ ਪਲਾਂਟ ਤੇ ਸਾਫ਼ ਕਰਕੇ ਪਾਣੀ ਅੱਗੇ ਦੁਬਾਰਾ ਨਾਲੇ 'ਚ ਪਾ ਦਿੰਦਾ, ਉਹ ਪਿਛਲਾ ਜਿਹੜਾ ਉਹ ਨਾਲ ਉਹ ਹੋ ਜਾਂਦਾ, ਇੱਧਰ ਆ ਜਾਂਦਾ।
हाँ जी, हाँ जी, हाँ जी, हाँ जी।
ਠੀਕ ਆ, ਕੋਈ ਅੰਦਰ ਹੈ ਨਹੀਂ ਹੁਣ?
नहीं, कोई नहीं है।
ਅੱਛਾ, ਠੀਕ
देखना कल तुसी चले आओ।
ਹੈ।
अरे कल आ जाओ, देख लो, तुसी आना है तो।
ਓਕੇ,
कल नौ दस बजे के बाद जरूर आ जाओ।
ਕੋਈ ਨੰਬਰ ਹੈਗਾ ਕਿਸੇ ਦਾ ਉਰੇ ਅੰਦਰ?
हाँ जी।
ਨੰਬਰ ਹੈ ਆਪਕੇ ਪਾਸ किसी का जो जहाँ पे बैठते हैं?
नहीं, किसी के नहीं है। मैं तो फ़ोन ही नहीं चला पाता हूँ। <laughs> हाँ,
ਅੱਛਾ, ਜਿਹੜੀ ਜਿਹੜੇ ਇੰਨੀ ਉਹ ਜਿਹੜੀ ਝੱਗ ਉੱਠਦੀ ਹੈ ਇੰਨੇ ਚਿੱਟਾ, ਉਹ ਉਹ ਕਾਹਤੋਂ
वो उसी में से पानी में से निकलता है।
ਉਹ ਮਤਲਬ ਉਹ ਹੋ ਰਿਹਾ, ਟਰੀਟ ਹੋ ਰਿਹਾ ਤਾਂ ਕਰਕੇ?
आहो आहो,
ਹੂੰ ਮਤਲਬ ਇੱਥੋਂ ਸਾਫ਼ ਹੋ ਜਾਂਦਾ ਪਾਣੀ।
यहाँ से पानी साफ जाएगा।
ਠੀਕ। ਤਾਂ ਇਹਨਾਂ ਦਾ ਕਹਿਣਾ ਹੈ ਕਿ ਇੱਥੋਂ ਜੋ ਇੱਥੇ ਸੀਗੇ ਗਾਰਡਨ ਦਾ ਕੰਮ ਕਰਦੇ ਨੇ, ਇਹ ਕਹਿੰਦੇ ਕਿ ਇੱਥੋਂ ਇਹ ਸਰਕਾਰ ਦਾ ਇਹ ਹ- ਹ- ਜਿਹੜੇ ਆ ਗਾਈਡਲਾਈਨਸ ਨੇ ਵੀ ਇੱਥੋਂ ਪਾਣੀ ਜਿਹੜਾ ਬਿਲਕੁਲ ਸਾਫ਼ ਹੋ ਕੇ ਅੱਗੇ ਜਾਣਾ ਚਾਹੀਦਾ, ਕੈਮੀਕਲ ਉਸ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤਾਂ ਅੱਗੇ ਜਿਹੜਾ ਪਾਣੀ ਜਾ ਰਿਹਾ ਉਹ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਉਹ ਬਿਲਕੁਲ ਜਿਹੜਾ ਹੂਬਹੂ ਉਸੇ ਤਰ੍ਹਾਂ ਕਾਲੇ ਰੰਗ ਦਾ ਪਾਣੀ ਹੈ ਜੋ ਅੱਗੇ ਜਾ ਕੇ ਵੇਈਂ ਦੇ ਵਿੱਚ ਮਿਲ ਜਾਂਦਾ। ਪਰ ਜਦੋਂ ਸਾਡੀ ਟੀਮ ਦੇ ਵੱਲੋਂ ਟਰੀਟਮੈਂਟ ਪਲਾਂਟ ਦੇ ਬਾਹਰ ਜਿੱਥੋਂ ਇਹ ਪਾਣੀ ਸਾਫ਼ ਕਰਨ ਤੋਂ ਬਾਅਦ ਕੱਢਿਆ ਜਾ ਰਿਹਾ ਸੀ, ਉੱਥੋਂ ਦੇਖਿਆ ਗਿਆ ਤਾਂ ਪਾਣੀ ਦਾ ਰੰਗ ਜਿਉਂ ਦਾ ਤਿਉਂ ਸੀ ਤੇ ਨਾਲ ਹੀ ਇਹ ਪਾਣੀ ਅੱਗੇ ਜਾ ਕੇ ਪਵਿੱਤਰ ਕਾਲੀ ਵੇਈਂ ਦੇ ਵਿੱਚ ਮਿਲ ਜਾਂਦਾ ਹੈ।
ਤਾਂ ਜਲੰਧਰ ਪੱਛਮੀ ਹਲਕੇ ਦੇ ਪੰਨੂ ਵਿਹਾਰ ਇਲਾਕੇ ਦੇ ਵਿੱਚ ਅਸੀਂ ਜਾ ਕੇ ਆਏ ਹਾਂ। ਤੁਹਾਨੂੰ ਉਹ ਤਸਵੀਰਾਂ ਅਸੀਂ ਸਾਰੀਆਂ ਦਿਖਾਈਆਂ ਤੇ ਉੱਥੋਂ ਦੇ ਲੋਕਾਂ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਇਆ। ਪਰ ਇਹ ਤੁਹਾਨੂੰ ਇਹ ਉਹੀ ਨਾਲਾ ਹੈ ਜੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ, ਇਹ ਉਹੀ ਨਾਲਾ ਹੈ। ਇੱਥੇ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਆ, ਉਸ ਦੇ ਵਿੱਚੋਂ ਪਾਣੀ ਆਉਂਦਾ ਤਾਂ ਉਸ ਤੋਂ ਬਾਅਦ ਉਹ ਪਿੱਛੇ ਤੁਸੀਂ ਪਾਣੀ ਦੀ ਜਿਹੜੀ ਹੈ ਉਹ ਦੇਖੀ ਹੋਊਗੀ ਕਿ ਕੁਆਂਟੀਟੀ ਕਿੰਨੀ ਆ, ਪਰ ਉਸ ਤੋਂ ਬਾਅਦ ਜਦੋਂ ਇੱਥੇ ਪਾਣੀ ਜਿਹੜਾ ਪੂਰੀ ਇੱਕ ਨਹਿਰ ਦੀ ਤਰ੍ਹਾਂ ਵਗ ਰਿਹਾ, ਤਾਂ ਟਰੀਟਮੈਂਟ ਇਹ ਜਿਹੜਾ ਪਲਾਂਟ ਲੱਗਿਆ ਹੋਇਆ ਉਸ ਦੇ ਵਿੱਚ ਟਰੀਟਮੈਂਟ ਹੋਣ ਤੋਂ ਬਾਅਦ ਇਹ ਪਾਣੀ ਆ ਰਿਹਾ। ਤਾਂ ਅਸੀਂ ਇੱਥੇ ਖੜੇ ਹਾਂ, ਇਹ ਤਸਵੀਰਾਂ ਜਿਹੜੀਆਂ ਨੇ ਮੈਂ ਸ਼ਸ਼ੀਪਾਲ ਹੋਣਾ ਨੂੰ ਕਹੂੰਗਾ ਕਿ ਇੱਕ ਵਾਰ ਪਿੱਛੇ ਨੂੰ ਜ਼ਰੂਰ ਦਿਖਾ ਦਿੱਤੀਆਂ ਜਾਣ। ਤਾਂ ਇਹ ਜਿਹੜਾ ਇੱਥੋਂ ਟਰੀਟਮੈਂਟ ਹੋਣ ਤੋਂ ਬਾਅਦ ਪਾਣੀ ਜਿਉਂ ਦਾ ਤਿਉਂ ਆ, ਤਾਂ ਇੱਥੋਂ ਜਿਹੜਾ ਇਹ ਪਾਣੀ ਜਾ ਕੇ ਕਾਲੀ ਵੇਈਂ ਦੇ ਵਿੱਚ ਜਾ ਕੇ ਮਿਲਦਾ, ਜਿੱਥੋਂ ਕਿ ਅਕਸਰ ਕਾਲੀ ਵੇਈਂ ਦੇ ਵਿੱਚ ਜਿਹੜਾ ਉਹ ਕਿਹਾ ਜਾਂਦਾ ਕਿ ਪਾਣੀ ਜਿਹੜਾ ਉਹ ਇੰਡਸਟਰੀ ਏਰੀਆ ਦਾ ਆ ਕੇ ਪਾਣੀ ਉਸ ਨੂੰ ਖਰਾਬ ਕਰਦਾ। ਤਾਂ ਇਹ ਪਾਣੀ ਜਿਹੜਾ ਇਹ ਜਲੰਧਰ ਦੇ ਲੈਦਰ ਕੰਪਲੈਕਸ ਅਤੇ ਹੋਰ ਜਿਹੜਾ ਜਲੰਧਰ ਦੇ ਮਕਸੂਦਾ ਇਲਾਕੇ ਦੇ ਵਿੱਚੋਂ ਜੋ ਪਿੱਛੋਂ ਨਾਲਾ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਤਾਂ ਉਹ ਇੱਥੇ ਜਲੰਧਰ ਦੇ ਬਿਲਕੁਲ ਇੱਥੇ ਜਿਹੜੇ ਇੱਕ ਅੱਗੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹੋਵਾਂਗੇ, ਉਹ ਜਿਹੜਾ ਤਸਵੀਰਾਂ ਨੇ ਸੀਵਰੇਜ ਟਰੀਟਮੈਂਟ ਪਲਾਂਟ ਆ, ਉੱਥੇ ਤੱਕ ਆ ਕੇ ਜਿਹੜਾ ਉਹ ਪਿਛਲਾ ਪਾਣੀ ਆ ਉਸ ਦੀ ਕੁਆਂਟੀਟੀ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਜਿਹੜੀ ਕੁਆਂਟੀਟੀ ਆ ਉਹ ਵੀ ਦੇਖ ਸਕਦੇ ਹੋ। ਤਾਂ ਇੱਥੋਂ ਇਹ ਜ਼ਰੂਰ ਲੱਗਦਾ ਕਿ ਇੱਥੇ ਪਾਣੀ ਜਿਹੜਾ ਉਹ ਵੱਧ ਮਾਤਰਾ ਦੇ ਵਿੱਚ ਆ ਰਿਹਾ, ਪੂਰੇ ਇੱਕ ਨਹਿਰ ਦੀ ਤਰ੍ਹਾਂ ਇਹ ਪਾਣੀ ਵਗ ਰਿਹਾ। ਪਰ ਟਰੀਟਮੈਂਟ ਦਾ ਭਾਵ ਹੁੰਦਾ ਕਿ ਪਾਣੀ ਨੂੰ ਬਿਲਕੁਲ ਸਾਫ਼ ਕਰਕੇ ਅੱਗੇ ਭੇਜਿਆ ਜਾਣਾ ਚਾਹੀਦਾ, ਪਰ ਇਹ ਪਾਣੀ ਜਿਹੜਾ ਇਹ ਪਾਣੀ ਜਿਉਂਦਾ ਤਿਉਂ ਆ, ਪੂਰੀ ਬਦਬੂਦਾਰ ਉਸੇ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋਵੋਗੇ। ਉਹ ਗਾਰ ਬਣੀ ਹੋਈ ਆ, ਉਹ ਵੀ ਪੂਰੀ ਕਾਲੀ ਆ, ਆਲੇ ਦੁਆਲੇ ਮਿੱਟੀ ਜਿਹੜੀ ਆ ਜਿੰਨਾ ਪਾਣੀ ਦੇ ਵਿੱਚ ਰਿਹਾ ਤੇ ਪੂਰਾ ਸ਼ਾਹ ਕਾਲੇ ਰੰਗ ਦਾ ਇਹ ਪਾਣੀ ਆ, ਤੇ ਅੱਗੇ ਜਾ ਕੇ ਕਾਲਾ ਸੰਘਿਆਂ ਦੇ ਕੋਲੇ ਇਹੀ ਪਾਣੀ ਕਾਲੀ ਵੇਈਂ ਦੇ ਵਿੱਚ ਜਾ ਕੇ ਮਿਲ ਜਾਂਦਾ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮੈਂ ਕੁਲਵਿੰਦਰ ਸਿੰਘ ਛਲੇੜੀ, ਜਲੰਧਰ ਵੈਸਟ।